ਸਬਸਕ੍ਰਾਈਬ ਬਟਨ ਤੇ ਕਲਿੱਕ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਟਰੂ ਮੈਨ ਦੀਆਂ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ।
ਅੱਛਾ ਮਨਿੰਦਰ, 6-6 ਲੱਖ ਦੀਆਂ ਚਾਰ ਪੈਨਸ਼ਨਾਂ ਵਾ ਇਹ।
ਅੱਛਾ ਜੀ।
ਜੇ ਮੰਨ ਲਓ ਆਪਾਂ ਦੋ ਪੈਨਸ਼ਨਾਂ ਵੰਡਦੇ ਆ ਤੇ 12 ਲੱਖ ਰੁਪਈਆ ਵੰਡਿਆ ਜਾਣਾ ਵਾ, ਠੀਕ ਹੈ ਨਾ?
ਹੂੰ ਹੂੰ ਹੂੰ।
ਤੇ 8 ਲੱਖ ਰੁਪਈਆ ਵਿੱਚੋਂ ਆਪਣਾ ਚੱਲ ਗਿਆ ਵਾ। ਤੇ ਗੱਲ ਇਹ ਆ ਵੀ ਫਿਰ ਬਚਣਾ 2 ਲੱਖ ਤੇ ਜਾਂ ਫਿਰ ਆਪਾਂ, ਹਾਂਜੀ,
ਨਹੀਂ, 7 ਕੇ 8 ਕਿਵੇਂ ਚਲੇ ਗਿਆ?
8 2 ਨੇ ਲੈ ਨਾ ਆਪਣੇ ਨੇ ਵੀਡੀਓ ਨੇ।
ਹਾਂਜੀ।
ਆਹੋ, ਤੇ 6 ਉਧਰ ਮੈਂ ਤੁਹਾਨੂੰ ਦਿੱਤਾ।
ਆਹੋ, 6 2 8, ਠੀਕ ਹੈ ਠੀਕ ਹੈ।
ਹਾਂ, ਤੇ ਜੇ ਤੇ ਫਿਰ ਆਪਾਂ ਜਾਂ ਤੇ ਫਿਰ ਉਹ ਕਰ ਲਈਏ ਗੱਲ, ਜਾਂ ਤੇ ਫਿਰ ਨਾ ਵੰਡੀਏ, ਫਿਰ ਬਲਕਿ ਗੱਲ ਚ ਫਿਰ ਇਹਨਾਂ ਰੌਲਾ ਬੜਾ ਮੁਲਕ ਨੇ ਪਾਉਣਾ ਵਾ, ਕਿਉਂਕਿ ਸਾਰੇ ਪੱਤਰਕਾਰ ਤੇ ਅੱਗੇ ਮੇਰੇ ਦੁਆਲੇ ਹੋਏ ਕੁੜੀ ਹੋਵੇ ਦੇ ਪੁੱਤ ਦੇ।
ਹੂੰ।
ਮੈਂ ਇਹ ਬਹਾਨੇ ਬਹਾਨੇ ਲਾਈ ਜਾਣਾ, ਮੈਂ ਕਿਹਾ ਵੀ ਕੋਈ ਨੀ, ਚੱਲ ਦੋ ਆਈਆਂ ਵੰਡ ਦਿੰਦੇ। ਮੈਂ ਇਹਨੂੰ ਆਖਿਆ ਹੀ, ਮੈਂ ਕਿਹਾ ਦੋ ਆਈਆਂ ਵੰਡ ਦਿੰਦੇ।
2 ਰੁਪਏ ਜਾਣੀ ਹੈ ਨਾ ਅਕਾਊਂਟ ਚ।
ਉਹ ਦੱਸਦੇ ਆ ਨਹੀਂ ਕਿ ਪੈਣੀਆਂ, ਤੇ ਜੇ ਪੁੱਛਾ ਜੇ ਪੈਂਦੀਆਂ ਤੇ ਉਹ ਦੋ ਜਾਂ ਦੋ ਹੀ ਕਢਾ ਕੇ, ਮੈਂ ਤੈਨੂੰ ਉੱਧਰ ਵੀ ਆਖਿਆ, ਮੈਂ ਕਿਹਾ ਪੂਰੀਆਂ ਹੀ ਮੈਂ ਦੇ ਦਿੰਦਾ ਵਾ, ਉਹ ਮੈਂ ਸਾਂਭ ਲਊ ਆਪੇ। ਤੇ ਇਹ ਜਿਹੜਾ ਰੌਲਾ ਰੱਪਾ ਪੈਂਦਾ, ਇਹ ਦੋ ਆਪਾਂ ਬਹਿ ਕੇ ਵੰਡ ਦਈਏ,
ਨਹੀਂ, ਹੁਣ ਕਿੰਨੇ ਕੋਲ ਤੁਹਾਡੇ?
ਫਿਰ ਉਹ 2 ਲੱਖ ਰੁਪਈਆ ਹੀ ਬਚਣਾ।
ਉਹ ਆਪਾਂ ਤੇ ਗੱਲ ਮੈਂ ਤਾਂ ਉਸ ਤਰੀਕੇ ਨਾਲ ਕਰ ਬੈਠਾ ਹਾਂ।
ਉਹ ਮੈਨੂੰ ਮੈਂ ਮੰਨਦਾ ਗੱਲ, ਪਰ ਮੈਂ ਇੱਥੇ ਕਰਕੇ ਛੰਨੂ ਦਾ ਕਰਕੇ ਕੰਮ ਖਰਾਬ ਹੋ ਗਿਆ ਨਾ। ਮੈਂ ਕਿਹਾ ਚੱਲ ਰੁਪਈਆ ਜ਼ਿਆਦਾ ਲੱਖ ਹੋ ਜੂ, 20 ਲੱਖ ਨਿਕਲ ਜੂ, ਚੱਲ ਦੋ ਦੋ ਪੈਨਸ਼ਨਾਂ ਅਸੀਂ ਵੰਡ ਦਾਂਗੇ ਤੇ ਕੰਮ ਨਿਬੜ ਜੂ।
ਹਾਂ।
ਮੈਂ ਕਿਹਾ ਇਹ ਨਾ ਭਲੇ ਰੌਲਾ ਹੀ ਨਾ ਜ਼ਿਆਦਾ ਪਾ ਲੈਂਦੇ ਹੋਈਏ, ਕਿਉਂਕਿ ਹੁਣ ਇਹਨਾਂ ਦੇ ਵੀ ਇੱਦਾਂ ਸਵਾਲ ਐਵੇਂ ਮਾੜੀ ਲੋਕ ਮੁੜ ਕੇ ਇਹਨਾਂ ਦੁਆਲੇ ਹੀ ਹੋਣਾ, ਮੁੜ ਕੇ ਜਾਣ ਕੇ ਜਾਂ ਮੇਰੇ ਦੁਆਲੇ ਹੋਣਾ।
ਮੈਂ ਚਲੋ ਕਰਦਾ ਗੱਲ।
ਹਾਂ, ਉਹਨਾਂ ਕਹਿੰਦਾ ਦੋ ਜ਼ਰੂਰੀ ਵੰਡ ਕੇ। ਪੱਤਰਕਾਰ ਕੁੜੀ ਹੋਵੇ, ਉਹਦਾ ਨੀ ਅਮਨ ਜਿਹਾ ਪੱਤਰਕਾਰ ਜਿਹੜਾ ਪੀਟਰ ਦਾ ਪੀਏ ਬਣਿਆ।
ਆਹ।
ਮੈਂ ਨਾ ਵੀ ਪਤਾ ਨੀ ਮੈਂ ਉਹਨੂੰ ਕਿਵੇਂ ਰੋਕਿਆ, ਉਹਨੂੰ ਸਾਲੇ ਨੂੰ ਪਤਾ ਨੀ ਕਿੱਥੋਂ ਪਤਾ ਲੱਗ ਗਿਆ ਵੀ ਇਹ ਨਿਕਲ ਆਈਆਂ, ਇਹ ਵੰਡਦੇ ਫਲਾਣੇ।
ਹਾਂ
ਫੇਰ ਮੈਂ ਉਹਨੂੰ ਆਖਿਆ, ਮੈਂ ਯਾਰ ਤੂੰ ਰੌਲਾ ਨਾ ਪਾ, ਤੈਨੂੰ 400-500 ਖਰਚਾ ਪਾਣੀ ਦੇ ਦਾਂਗੇ। ਮੈਂ ਕਿਹਾ ਰੌਲਾ ਪਾਈ ਜਾਂਦਾ, ਮੈਂ ਦੋ ਪੈਨਸ਼ਨਾਂ ਆਈਆਂ, ਦੋ ਅਸੀਂ ਵੰਡਣੀਆਂ। ਮੈਂ ਕਿਹਾ ਮੈਂ ਤੇ ਛੰਨੂ ਦਾ ਕਰਕੇ ਡਿੱਕਣ ਦਿਆਂ ਵੀ ਮੁੜ ਕੇ ਅੱਧੇ ਰਹਿ ਜਾਣਗੇ, ਬਹਾਨਾ ਬੁਨਾ ਲਾ ਕੇ ਰੋਕਿਆ।
ਹਾਂ। ਚਲੋ ਅੱਜ ਕਰਦੇ ਸ਼ੁਰੂ।
ਠੀਕ ਹੈ ਵੀਰੇ। ਹੈਲੋ,
ਹਾਂਜੀ ਹਾਂਜੀ ਸਰਪੰਚ ਸਾਹਿਬ।
ਹੋ ਗਈ ਆ ਸਾਰੀ ਗੱਲ, ਹੁਣ ਮੈਂ ਸਮਝਾ ਆਇਆ ਵਾਂ। ਜੇ ਤੂੰ ਕਾਪੀ ਪਹਿਲੀ ਤੇ ਫੜ ਲੈਣਾ ਤੇ ਤੈਨੂੰ ਮੈਂ ਉਹਦੀਆਂ ਪੈਨਸ਼ਨਾਂ ਦਾ ਸਾਰਾ ਹਿਸਾਬ ਦੱਸ ਦੇਵਾਂ।
ਅੱਛਾ ਅੱਛਾ
ਆਹੋ, ਇਹ ਇਸ ਤਰ੍ਹਾਂ ਵਾ ਵੀ ਇਹਦੀ ਪੈਨਸ਼ਨ ਆ ਬਲਕਿ 1150 ਮਹੀਨੇ ਦੀ, ਤੇ ਉਹਦੇ ਹਿਸਾਬ ਨਾਲ ਇੱਕ ਪੈਨਸ਼ਨ ਦਾ ਇਹਦਾ 6.5 ਲੱਖ ਜਾਂ ਤੇ 6 ਲੱਖ ਤੋਂ ਉੱਤੇ ਬਣ ਗਿਆ ਇੱਕ ਪੈਨਸ਼ਨ ਦਾ, ਤੇ 6 5 30 32 ਲੱਖ ਰੁਪਈਆ ਵੀ ਇਹਦੇ ਖਾਤੇ 'ਚ।
ਅੱਛਾ। ਹਾਂ ਹਾਂ। ਅੱਛਾ
ਤੇ ਦੋ ਪੈਨਸ਼ਨਾਂ ਮੈਂ ਉਹਨੂੰ ਆਖਿਆ ਵੀ ਭਾਊ ਵੇਖੋ ਮੈਂ ਵੀ ਮੰਤਰੀ ਸਾਹਿਬ ਨੂੰ ਦਿੱਤੀਆਂ ਤੇ ਤੁਸੀਂ ਦਿਓ, ਜਿਹੜੀ ਸਿੱਧੀ ਗੱਲ ਮੈਨੂੰ ਆਖੀ ਤਰੀਕੇ ਤਰੀਕੇ ਨਾਲ। ਮੈਂ ਕਿਹਾ ਵੀ ਮੈਨੂੰ ਨੀ ਪਤਾ ਮੰਤਰੀ ਨੇ ਦਿੱਤਾ ਕਿ ਨਹੀਂ, ਮੈਂ ਮਤਲਬ ਕਿ ਉਹਨਾਂ ਨੂੰ ਪਾਰਟੀ ਫੰਡ ਮਨਿੰਦਰ ਨੂੰ ਦੇ ਦਿੱਤਾ ਵਾ, ਤੁਸੀਂ ਵੀ ਦਿਓ, ਇਹ 'ਚ ਕਿਹੜੀ ਗੱਲ ਆ।
ਅੱਛਾ ਅੱਛਾ
ਤੇ ਦੋ ਪੈਨਸ਼ਨਾਂ ਉਹਨਾਂ ਦੇ 12 ਲੱਖ ਰੁਪਈਆ ਬਣਦਾ, ਉਹ ਤੁਸੀਂ ਅੱਗੋਂ ਵੇਖ ਲਓ ਵੀ 12 12.5 ਲੈਣਾ ਕਿ 10 ਲੈਣਾ।
ਅੱਛਾ।
ਮੈਂ ਕਿਹਾ ਉਹਨੂੰ ਆਖਿਆ, ਮੈਂ ਕਿਹਾ ਦੋ ਦੇ ਆਓ, ਇੱਕ ਮੈਂ ਕਿਹਾ ਤੂੰ ਰੱਖ ਲਾ ਤੇ ਦੋ ਵੰਡ ਦੇ, ਜਿਹੜੀ ਮੈਂ ਉਹਨੂੰ ਗੱਲ ਆਖੀ ਉੱਥੋਂ ਤੈਨੂੰ ਪਤਾ।
ਹਾਂ। ਫਿਰ
ਆਹੋ, ਤੇ ਉਹ ਕਹਿੰਦਾ ਠੀਕ ਹੈ ਮੈਨੂੰ ਕਢਾ ਦੇਣ।
ਚਲੋ ਮੈਂ ਵੀ ਉਹਦਾ ਫੋਨ ਆਉਂਦਾ, ਮੈਂ ਕਰਦਾ ਗੱਲ।
ਆਹ ਤੇ ਇੱਕ ਛੋਟੀ ਗੱਲ ਹੋ ਰਿਹਾ, ਹਰੇਕ ਪੈਨਸ਼ਨ ਦੇ ਵਿੱਚ ਇਹਦੀ ਚ ਮੰਨ ਲਓ ਜਿਵੇਂ 1100 1150 ਪੈਨਸ਼ਨ ਹੈ ਨਾ, ਇਹ ਨੀ ਤੁਸੀਂ ਗੱਲ ਮੇਰਾ ਨੀ ਨਾਂ ਲੈਣਾ ਕਿਸੇ ਕੋਲੋਂ, ਮੁੜ ਕੇ ਸਤਨਾਮ ਆਖੂ ਵੀ ਉਹਨੂੰ ਵੀ ਦੱਸ ਦਿੱਤਾ, ਹੁਣ ਤੈਨੂੰ ਤੇ ਮੈਂ ਦੱਸਣਾ ਹੀ ਹੁੰਦਾ।
ਹਾਂ ਹਾਂ ਹੂੰ
200 ਪੈਨਸ਼ਨ ਇਹੋ ਜਿਹੀ ਹੈ ਜਿਹੜੀ ਕਿਸੇ ਦਾ ਵਾਲੀ ਵਾਰਸ ਹੀ ਨਹੀਂ ਹੈਗਾ, ਉਹ ਇਹਨਾਂ ਨੇ 2 ਨੰਬਰ ਦੀ ਪੱਟੀ ਦੀਆਂ ਇੱਧਰ ਉੱਧਰੋਂ ਪਾਈਆਂ ਵਿੱਚ।
ਹੂੰ
ਆਹੋ, ਹਰੇਕ ਮਹੀਨੇ ਦੀ ਮੰਨ ਲਓ 200 ਪੈਨਸ਼ਨ ਸਿੱਧੀ ਪੰਜੂ ਦੂਣੀ ਦਾ।
ਉਹ ਉਹਨੂੰ ਸਮਝਾਤਾ ਨਾ ਸਰਪੰਚ ਨੂੰ ਆਪਣੇ ਨੂੰ?
ਆਹ ਉਹਨੂੰ ਮੈਂ ਸਮਝਾਤਾ ਸਾਰਾ। ਹਾਂ ਹਾਂ,
ਬਸ ਠੀਕ ਹੈ, ਠੀਕ ਹੈ, ਉਹਨੂੰ ਕਰਵਾ ਦਿੰਦੇ ਕੰਮ।
ਇੱਕ ਪੈਨਸ਼ਨ ਆਹ 2 ਲੱਖ ਰੁਪਏ ਨੂੰ ਮੈਂ ਸਲਾਮ ਨੂੰ ਕਹਿਆ, ਮੈਂ ਕਿਹਾ ਤੂੰ ਦੋ ਪੈਨਸ਼ਨਾਂ ਮਾਰ ਲੈ, ਤੈਨੂੰ ਫਿਰ ਵੀ ਰੁਪਈਆ 5-7 10 ਲੱਖ ਵੱਜ ਜਾਣਾ।
ਹਾਂ।
ਇੱਕ ਪੈਨਸ਼ਨ ਦੇ ਨਾਲ 4 ਲੱਖ ਰੁਪਈਆ, ਉਹ ਮੈਂ 9 ਲੱਖ ਰੁਪਏ ਤੈਨੂੰ ਫੇਰ ਹੀ ਵੱਜ ਜਾਣਾ।
ਅੱਛਾ।
ਹਾਂ, ਕਿਉਂਕਿ 4 ਲੱਖ ਤੇ ਇਹ ਹੋ ਗਿਆ ਨਾ ਵੀ ਜਿਹੜੀ 200 ਪੈਨਸ਼ਨ ਹਰੇਕ ਮਹੀਨੇ ਕੋਈ ਲੈਣ ਹੀ ਨਹੀਂ ਆਉਂਦਾ, 4-5 ਲੱਖ ਇਹ ਹੋ ਗਿਆ।
ਹਾਂ
ਤੇ ਬਾਕੀ ਮੈਂ ਕਿਹਾ ਵੀ ਇੱਕ ਦੋ ਪੈਨਸ਼ਨ ਰੱਖ ਲਵਾਂ ਜੇ 6 ਲੱਖ ਇਹ ਹੋ ਗਿਆ, ਮੈਂ ਕਿਹਾ 10-11 ਲੱਖ ਤੂੰ ਆਪ ਹੀ ਪਹੁੰਚ ਜਾਣਾ ਵਾ।
ਹਾਂ।
ਤੇ ਜੇ 10 ਆਪਾਂ ਉੱਧਰ ਦੇ ਵੀ ਦਿਆਂਗੇ ਤੇ ਕੀ ਫਰਕ ਪੈਂਦਾ, ਪਾਰਟੀ ਫੰਡ ਦੇਣਾ ਹੀ ਪੈਂਦਾ।
ਇਹ ਤੁਸੀਂ ਇਹਨੂੰ ਕੀ ਆਖਿਆ, 12 ਆਖਿਆ ਕਿ ਨਾ ਆਖਿਆ?
ਮੈਂ ਦੋ ਪੈਨਸ਼ਨਾਂ ਆਖੀਆਂ,
ਦੋ ਪੈਨਸ਼ਨਾਂ ਕਿੰਨੀਆਂ ਬਣਦੀਆਂ? ਮੈਂ ਆਖੂ ਵੀ ਮਿੱਤਰਾ 10 ਉਹਨੂੰ ਦਿੱਤਾ ਹੀ ਤੇ 2 ਮੈਂ ਰੱਖਿਆ ਹੀ।
12 12.5 ਲੱਖ ਰੁਪਈਆ ਬਣਦਾ। ਆਹੋ
ਮੈਂ ਏਦਾਂ ਸਿੱਧਾ ਹੀ ਆਖ ਦੂੰਗਾ।
ਆਹੋ, ਜਿਹੜੀ ਗੱਲ ਆ, ਬਸ ਬਸ।
ਠੀਕ ਹੈ ਨਾ?
ਆਹ ਦੋ ਪੈਨਸ਼ਨਾਂ ਜਦੋਂ ਆਪਾਂ ਕਹਿ ਹੀ ਦਿੱਤੀਆਂ, 12 ਬਣੇ 12.5 ਤੋਂ ਉੱਤੇ ਹੀ ਬਣਨਾ ਵਾ, 12 ਤੋਂ ਉੱਤੇ ਬਣਨਾ, 12.5 ਬਣਨਾ।
ਅੱਛਾ।
ਆਹ ਜਿਹੜੀ ਗੱਲ ਆ,
ਤੇ ਤੁਸੀਂ ਆਪਦੀਆਂ ਸਾਰੀਆਂ ਕਢਾਈਆਂ ਕਿ ਨਹੀਂ?
ਮੈਂ ਕਢਾ ਲਈਆਂ ਮਤਲਬ, ਤੇ ਮੈਂ ਝੂਠ ਨਹੀਂ ਮਾਰਦਾ। ਤੇ ਉਹ ਮੈਂ ਖਾਤਿਆਂ 'ਚ ਕਰਾ ਲਈਆਂ ਸੀ ਨਾ, ਨਿਕਲ ਨਹੀਂ ਦਈਆਂ, ਪੈਸੇ ਨਹੀਂ, ਪੇਮੈਂਟ ਨਹੀਂ ਇਹਨਾਂ ਕੋਲ ਹੈਗੀ, ਤੇ ਉਹ ਮੈਂ ਖਾਤਿਆਂ 'ਚ ਕਰਾ ਲਈਆਂ ਤੇ ਹੁਣ ਮੈਂ ਖਾਤਿਆਂ 'ਚ ਆਪਾਂ ਕਢਾਉਣੇ ਕਿਸੇ ਦਿਨ ਬਹਿ ਕੇ।
ਬਸ ਸਾਰੀਆਂ ਹੀ? ਆਹੋ। ਤੇ ਕਰਵਾਈਏ ਫਿਰ ਉਹ ਕਰੀਏ,
ਆਹ ਕਢਵਾ ਲੈਣੇ ਜਿੱਦਾਂ ਤੂੰ ਆਖੇਂਗਾ, ਸੋਮ ਮੰਗਲਵਾਰ ਹੀ ਹੋਣਾ ਹੋਣਾ।
ਸੋਮਵਾਰ ਕਰਵਾਈਏ।
ਆਹ ਸੋਮਵਾਰ ਖਾਤਿਆਂ 'ਚ ਆਪਾਂ ਪਵਾ ਲੈਂਦੇ, ਪਵਾਈਆਂ ਉਹਦੇ ਖਾਤੇ 'ਚ ਕਰਾ ਲੈਂਦੇ ਸੈੱਟ ਹੌਲੀ ਹੌਲੀ।
ਹਾਂ ਚਲੋ ਠੀਕ ਹੈ, ਬਾਰ ਬਾਰ ਫੋਨ ਕਰਨਾ ਫੋਨ ਮੈਂ ਕਰਦਾ ਦੁਬਾਰਾ ਤੁਹਾਨੂੰ।
ਆਹ ਠੀਕ ਹੈ, Okay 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 okay. ਆ ਜਾਓ ਫਿਰ, ਜਾਂਦੇ ਭੁੱਲਰ ਸਾਹਿਬ ਘਰ ਨੂੰ।
ਹੋ ਗਿਆ ਕੰਮ?
ਹਾਂਜੀ ਹਾਂਜੀ।
Very good.
ਹਾਂ, ਨਹੀਂ ਨਹੀਂ, ਉਹ ਭੈਣ ਚੋਦ ਬੜਾ ਕੁੱਤਾ ਬੰਦਾ, ਦੱਸਦਾ ਤੈਨੂੰ ਦੱਸਦਾ। ਹਾਂ ਦੱਸਦਾ ਤੈਨੂੰ, ਉਹ ਕਹਿੰਦਾ ਸੀ ਵੀ ਅਸੀਂ ਵੀ ਭੁੱਲਰਾਂ ਦੇ ਘਰ ਘੱਲਣੇ ਆ, ਤੇ ਮੈਂ ਥੋੜਾ ਦੱਸਣਾ ਸੀ ਵੀ ਮੈਂ ਦੇਣੇ ਆ, ਤੈਨੂੰ ਪਤਾ ਇਸ ਤਰ੍ਹਾਂ ਆਪਾਂ ਕਿਤੇ ਬੇਇੱਜ਼ਤੀ ਹੁੰਦੇ ਨੇ।
ਨਹੀਂ ਕੀ ਆਂਦਾ ਸੀ? ਹਾਂ, ਉਹਨੂੰ ਕਹਿ ਲੋੜ ਹੀ। ਹਾਂ
ਕਹਿੰਦਾ ਭਾਜੀ ਸਾਨੂੰ ਭੁੱਲਰਾਂ ਦਾ ਘਰ ਜਿੰਨੇ ਪਤਾ ਉਹਨਾਂ ਨੂੰ ਲੱਗ ਹੀ ਜਾਂਦਾ, ਜਿੰਨੇ ਹੈਗੇ ਸਾਨੂੰ ਵੀ ਸੱਜੇ ਖੱਬੇ ਘੱਲਣੇ ਪੈਂਦੇ, ਤਾਂ ਹੀ ਅਸੀਂ ਸਰਪੰਚਾਂ ਨੂੰ ਆਖਣ ਦਾ ਵੀ ਇੰਨੀਆਂ ਮਟਰ ਤੇ ਇੰਨੀਆਂ ਕਢਾ ਲਓ।
ਹਾਂ। ਅੱਛਾ
ਆਹੋ, ਤੇ ਕਹਿੰਦਾ ਸੀ ਭਾਜੀ ਤੁਸੀਂ ਬੇਸ਼ੱਕ ਦੀ ਉਹ ਪੁੱਛ ਲਿਓ ਮਨਜਿੰਦਰ ਤੋਂ ਬਾਅਦ ਚ, ਤੇ ਇਸ ਤਰ੍ਹਾਂ ਨਾ ਕਰੋ, ਅਸੀਂ ਮਨਜਿੰਦਰ ਦੇ ਸਾਹਮਣੇ ਬੋਲ ਨਹੀਂ ਸਕਦੇ, ਤੇ ਫਿਰ ਸਾਨੂੰ ਉਹਨਾਂ ਰਾਹੀਂ ਘੱਲਣੇ ਪੈਣੇ।
ਅੱਛਾ ਅੱਛਾ।
ਹੁਣ ਮੈਂ ਇਹ ਤੇ ਦੱਸੂ ਰਿਹਾ ਵੀ ਆਪਾਂ ਦੇਣੇ ਆ ਨਾ। ਕਹਿੰਦਾ ਵੀਰ ਜੀ ਫਿਰ
ਉਹਨੂੰ ਕਹਿ ਵੀ ਆ ਤੇਰੀ ਮਨਜਿੰਦਰ ਨਾਲ ਗੱਲ ਕਰਾਉਣਾ ਮੈਂ।
ਉਹ ਆ ਜਾਓ, ਮਜਬੂਰੀ ਸੀ, ਜ਼ਰੂਰੀ ਸੀ, ਬੜੇ ਆਰਾਮ ਦਾ ਵਾ ਜ਼ਰੂਰੀ, ਤੁਸੀਂ ਆ ਜਾਓ, ਦੱਸਦਾ ਤੁਹਾਨੂੰ ਮੈਂ, ਕੋਈ ਨੀ ਗਾ।
ਨਹੀਂ ਨਹੀਂ, ਉਹ ਤੂੰ ਹੀ ਕਹਿਣਾ ਸੀ ਨਾ ਵੀ ਤੇਰੀ ਮਨਜਿੰਦਰ ਨਾਲ ਮੈਂ ਗੱਲ ਕਰਾਉਣਾ ਵਾ, ਇੱਧਰ ਆ।
ਉਹ ਹਾਂ, ਉਹ ਰੋਈ ਜਾਂਦਾ ਹੱਥ ਖੜੇ ਕਰ ਗਿਆ, ਭਾਜੀ ਵੇਖ ਲਿਓ ਨਾ ਕਰਾਏ ਜੋ ਉਹਨਾਂ, ਫਿਰ ਆਖਣਾ ਵੀ ਸਰਪੰਚਾਂ ਨੂੰ ਕਿਉਂ ਦੱਸੀ ਇਹ ਗੱਲ, ਕਈ ਸਿਆਪੇ ਹੁੰਦੇ ਤੈਨੂੰ ਪਤਾ ਹੀ ਹੈਗੇ ਭਾਜੀ। ਫਿਰ ਉਹਨਾਂ ਨੇ ਆਖਣਾ ਕਿ ਤੁਸੀਂ ਮਨਜਿੰਦਰ ਨੂੰ ਦੱਸਤਾ, ਫਿਰ ਮੇਰੀ ਬੇਇੱਜ਼ਤੀ ਹੋ ਗਈ, ਮੈਂ ਕੁੱਟਿਆ ਜਾਊਂਗਾ।
ਇਹਨੇ।
ਹਾਂ ਆਹੋ, ਡਰਦੇ ਵੀ ਨਾ ਕੁੜੇ ਟੱਟੀਆਂ ਵਗਾਈ ਜਾਂਦਾ ਸਾਲਾ।
ਅੱਛਾ।
ਹਾਂ।
ਨਹੀਂ ਤਾਂ ਉਹਨੂੰ ਕਹਿ ਵੀ ਤੇਰੀ ਮਨਜਿੰਦਰ ਨਾਲ ਬਾਅਦ ਗੱਲ ਕਰਾ ਦਿੰਦੇ ਆ, ਪਰ ਤੇਰੀ ਸਿੱਧੀ ਮੰਤਰੀ ਨਾਲ ਗੱਲ ਕਰਵਾ ਦਿੰਦੇ
ਉਹ ਆਖਿਆ ਸੀ, ਪਰ ਉਹ ਕਹਿੰਦਾ ਸੀ ਵੀ ਮੈਂ ਇਹ ਗੱਲ ਨਾ ਪਤਾ ਲੱਗੇ, ਤੁਸੀਂ ਇਸ ਤਰ੍ਹਾਂ ਨਾ ਕਰੋ। ਕਹਿੰਦਾ ਸੀ ਮਨਜਿੰਦਰ ਨੂੰ ਆਖੀ ਬੇਸ਼ੱਕ ਦੀ ਮੰਤਰੀ ਕੋਲੋਂ ਪੁੱਛ ਵੀ ਜਾਂ ਪਹੁੰਚੇ ਹੋਣਗੇ ਤੇ ਮੈਂ ਕਿਹਾ ਮੈਂ ਇਹ ਗੱਲ ਨਹੀਂ ਮੈਂ ਕਰਨੀ, ਮੈਂ ਕਿਹਾ ਵੀ ਤੁਸੀਂ ਆਪ ਚ ਤੂੰ ਦੇ ਚਾਹੇ ਨਾ ਦੇ, ਚੱਲ ਜਿਹੜੀ ਗੱਲ ਹੋ ਗਈ ਹੋ ਗਈ। ਹਾਂ ਚਲੋ ਆ ਜਾ ਤੂੰ, ਆਪਾਂ ਕਰਦੇ ਹਾਂ ਬਹਿ ਕੇ, ਆ ਜਾ ਤੁਸੀਂ ਲੈ ਜਾਓ ਤੁਸੀਂ ਆ ਜਾ।
ਕਿੰਨੇ ਕੀਤੇ ਹੋਣੇ ਨੇ? ਆ ਗਿਆ, ਆ ਗਿਆ ਆ।
ਤੇ ਮੈਂ ਉਹਨੂੰ ਜੱਗੇ ਨੂੰ ਆਖਿਆ ਫਿਰ ਤੈਨੂੰ ਪਾਵੇ ਕਾਪੀਆਂ, ਮੈਂ ਕਰਦਾ ਹੁਣ ਕਹਿੰਦਾ ਹੁਣ ਕਹਿੰਦਾ।
ਆਹੋ, ਮੈਨੂੰ ਫੋਟੋ ਕਾਪੀ ਕਰ ਅੱਛਾ। ਹਾਂ, ਕਹਿਦਾ ਜੀ।
ਅੱਛਾ ਕਹਿੰਦਾ ਹੁਣ ਕਹਿੰਦਾ ਆ ਜਾਣਾ।
ਉਹਨੂੰ ਫੋਨ ਕਰ, ਉਹਨੂੰ ਕਹਿ ਮੰਤਰੀ ਸਾਹਿਬ ਦਾ ਫੋਨ ਆਇਆ ਕਿ ਨਹੀਂ ਆਇਆ, ਬੜਾ ਠੋਕ ਕੇ ਆਖਿਆ।
ਬਸ ਠੀਕ ਹੈ, ਬਸ ਠੀਕ ਹੈ, ਪਰ ਤੂੰ ਜ਼ਰੂਰ ਆਉਣਾ ਵਾ ਜਦੋਂ ਮੈਂ ਤੈਨੂੰ ਆਖੂੰਗਾ ਨਾ।
ਜੇ ਨਾ ਆਖੇ ਲੱਗਾ ਵਿੱਚ ਚੌਕੇ ਤਰ੍ਹਾਂ ਮਾਰਾਂਗੇ।
ਆਹੋ ਬਸ ਫਿਰ ਠੀਕ ਆ। ਆਹੋ ਮੈਂ ਕਰਦਾ ਹੁਣ।
ਹਾਂ, ਠੀਕ ਹੈ ਨਾ।
ਠੀਕ ਵੀਰ ਜੀ।
ਚੰਗਾ।
ਪਤਾ ਗੱਲ ਕੀ ਡੀਡੀਪੀ ਨੂੰ ਕਹਿਣਾ ਪੈਣਾ ਵਾ ਵੀ ਪਹਿਲਾਂ ਹੀ ਪ੍ਰਬੰਧਕ ਰਹਿਣ ਤੇ ਇੱਕ ਵਾਰ ਸਾਨੂੰ ਮਤਲਬ ਕਿ ਪੈਨਸ਼ਨਾਂ ਕਢਾ ਲੈਂਦੀ ਉਹਨੇ, ਭੈਣ ਚ ਬੜਾ ਹਰਾਮ ਦਾ ਵੀਡੀਓ ਨੇ ਲਾਤਾ ਹੋਰ ਕਿਸੇ ਨੂੰ ਪ੍ਰਬੰਧਕ।
ਕਿਹਨੂੰ ਲਾਇਆ?
ਉਹ ਕੋਈ ਭੁਪਿੰਦਰ ਸਿੰਘ ਆ, ਕੋਈ ਬਲਾਕ ਦਾ ਹੀ ਬੰਦਾ।
ਤੇ ਉਹਨੂੰ ਕੋਈ ਦੁਬਾਰਾ ਕਰ ਦੋ ਇੱਥੋਂ, ਉਹਨੂੰ ਕੋਈ ਲਿਖ ਕੇ ਦੇ ਸਾਨੂੰ।
ਆਹੋ ਉਹੀ ਨਾ, ਮੈਂ ਕਿਹਾ ਉਹਨੂੰ ਵੀਡੀਓ ਨੇ ਵੀ ਡੀਡੀਪੀ ਨੂੰ ਇੱਕ ਵਾਰ ਮੰਤਰੀ ਸਾਹਿਬ ਤੋਂ ਕਹਾਈਏ ਵੀ ਇੱਕ ਵਾਰ ਉਹਦੀ ਘਰ ਦੀ ਨੂੰ ਰਹਿਣ ਦਿਓ ਤੇ ਬਾਅਦ ਵਿੱਚ ਲਾ ਲਿਓ 10 ਦਿਨ ਖਲੋ ਕੇ ਤੇ ਇੱਕ ਵਾਰ ਪੈਨਸ਼ਨ ਨਿਕਲ ਜਾਣਗੀਆਂ।
ਉਹਨੂੰ ਆਪਾਂ ਡੀਡੀਪੀ ਨੂੰ ਆਪ ਮਿਲ ਲਈ ਨਹੀਂ ਜਾ ਕੇ ਤੇ।
ਆਹੋ ਉਹੀ ਨਾ, ਤੁਸੀਂ ਆਓ।
ਆਹੋ, ਮੈਂ ਤੈਨੂੰ ਕਿਹਾ ਪ੍ਰਬੰਧਕ ਘਟਾ ਦੇ, ਕਹਿੰਦਾ ਹਾਰ ਕੇ ਮਿਲ ਲਓ, ਆਪਾਂ ਕਰ ਲੈਂਦੇ ਹਾਂ।
ਚਲੋ ਠੀਕ ਹੈ ਫਿਰ, ਜਦੋਂ ਆ ਗਿਆ ਮੈਂ ਤੁਹਾਨੂੰ ਦੱਸ ਦੇਣਾ, ਤੁਸੀਂ ਆ ਜਿਓ ਉਸੇ ਲਈ।
ਅੱਛਾ।
ਹਾਂ ਉਹਦਾ ਟੈਲੀਫੋਨ ਆਇਆ ਸੀ ਨਾ ਰਾਜ ਕੁਮਾਰ ਨੂੰ, ਉਹ ਉਸੇ ਨੂੰ ਜਿਹੜੇ ਮੁੰਡੇ ਨੇ ਤੁਹਾਨੂੰ ਦੱਸਿਆ ਜਾਂ ਚਿੱਠੀਆਂ ਬਣਾਉਂਦਾ, ਤੇ ਉਹਨੂੰ ਕਹਿੰਦਾ ਸੀ ਨਹੀਂ ਇਹ ਹੁਣ ਪ੍ਰਬੰਧਕ ਹੈ ਬਲਾਕ ਤੋਂ ਹੀ ਲਾਉਣਾ, ਇਹ ਆਪ ਹੀ ਸਾਲਾ ਸਾਰਾ ਕੁਝ ਕਰੀ ਜਾਂਦਾ ਵਾ, ਪੈਸੇ ਖਾਂਦਾ ਮਾਰਾ, ਬੜਾ ਹਰਾਮ ਦਾ ਬੰਦਾ ਵਾ।
ਹਾਂ। ਅੱਛਾ।
ਮੈਂ ਤੁਹਾਨੂੰ ਤਾਂ ਹੀ ਉਹਦੇ ਨਾਲ।
ਕਿੰਨੇ ਅਕਾਊਂਟ 'ਚ ਆਪਣੇ 'ਚ ਪੈਸੇ?
ਹਾਂਜੀ ਅਕਾਊਂਟ 'ਚ ਬਹੁਤ ਜ਼ਿਆਦਾ 20-25 ਲੱਖ ਰੁਪਈਆ।
ਅਕਾਊਂਟ 'ਚ ਪੈਸੇ? ਅੱਛਾ, ਚਲੋ ਕੋਈ ਨਹੀਂ, ਕਰ ਲਓ।
ਹਾਂ ਆਹ ਤੁਸੀਂ ਕਰੋ, ਤੁਸੀਂ ਯਾਰ ਆਪਾਂ ਕਰੋ।
ਕੀ ਹੈ ਦੀ ਪੈਸੇ ਨਹੀਂ, ਮੈਂ ਕਰੂੰਗਾ ਨਾ ਵੀਡੀਓ ਗੱਲ ਕੋਈ ਨਾ ਬਾਅਦ।
ਹਾਂ ਬਸ ਬਸ ਹਾਂ ਠੀਕ ਆ।
ਹਾਂ
ਉਹ ਨਾ ਜੋ ਮਤਲਬ ਕਿ ਇੱਕ ਵਾਰ ਉਹ ਮਹੀਨਾ ਇੱਕ ਰਹਿਣ ਦੇਣ ਤੇ ਚਲੋ ਉਹਨਾਂ ਜਿਹੜਾ ਆਪਣਾ ਕੰਮ ਨਿਕਲ ਜੇ। ਹਾਂ
ਹਾਂ, ਤੇ ਇੱਕ ਨਾ ਮੰਤਰੀ ਸਾਹਿਬ ਦਾ ਨੰਬਰ ਹੈਗਾ ਤੁਹਾਡੇ ਕੋਲ?
ਨਹੀਂ ਮੇਰੇ ਕੋਲ ਨਹੀਂ ਹੈਗਾ।
ਇੱਕ 98145
98 ਇੱਕ ਮਿੰਟ, 98145 ਹਾਂ
00005।
ਚਲੋ 00005 98145 ਹੈ ਨਾ।
ਤੇ ਹਾਂ, 00005।
ਹਾਂ ਹਾਂ ਮੈਂ ਕਰਦਾ ਉਹਨਾਂ ਨਾਲ ਗੱਲ ਇੱਕ ਵਾਰ।
ਉਹ ਉਹਨਾਂ ਨੂੰ ਗੱਲ ਸਮਝਾ ਦਿਓ ਕਿ ਇਸ ਤਰੀਕੇ ਨਾਲ ਉਹਨਾਂ ਨੂੰ ਕਹੋ ਵੀ ਨਹੀਂ ਤੇ ਮਤਲਬ ਆਪਣਾ ਏਦਾਂ ਫਿਰ ਉਹ ਨੁਕਸਾਨ ਹੋਊਗਾ, ਸਮਝਾ ਦਿਓ, ਠੀਕ ਹੈ ਨਾ।
ਹਾਂ ਹਾਂ ਬਸ ਠੀਕ। ਹਾਂ ਤੇ ਜਾਂ ਫਿਰ ਬਹੁਤੀ ਗੱਲ ਹੈ ਤੇ ਆਪਾਂ ਇੱਕ ਵਾਰ ਆਪਣਾ ਵੀਡੀਓ ਨੂੰ ਮਿਲ ਲਈਏ ਤੇ ਫੇਰ ਕਰੀਏ ਗੱਲ ਵੀ ਫਿਰ ਕੀ ਪਤਾ ਕੀ ਬੋਲਦਾ।
ਤੇ ਬਾਕੀ ਚਲੋ। ਅੱਛਾ, ਮੈਂ ਮੈਨੂੰ ਵੀਡੀਓ ਨੇ ਆਖਿਆ ਤਾਂ ਹੈਗਾ, ਆਜੋ ਕਰ ਲੈਂਦੇ ਆਪਾਂ।
ਆਖਿਆ ਨਾ, ਬਸ ਠੀਕ ਹੈ ਫਿਰ।
ਹਾਂ, ਚਲੋ ਠੀਕ ਹੈ, ਮੈਂ ਆ ਜਾਂਦਾ।
ਠੀਕ ਹੈ ਠੀਕ ਹੈ।